ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਜੈਤੋ, ਤਹਿਸੀਲ ਵੀ ਇਹਨੂੰ ਜੈਤੋ ਪੈ ਜਾਂਦੀ ਹੈ, ਜ਼ਿਲ੍ਹਾ ਇਹਦਾ ਫਰੀਦਕੋਟ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਕੀ ਹੈ ਜੀ ਆਪਣਾ?
ਨਾਮ ਪੂਰਨ ਸ਼ਰਮਾ ਜੀ।
ਬਾਈ ਦਾ ਨਾਮ ਪੂਰਨ ਸ਼ਰਮਾ। ਬਾਈ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ ਜੀ?
ਬਾਈ ਆਪਣਾ ਪਿੰਡ ਜੈਤੋ ਆ, ਨੇੜੇ ਥਾਣਾ ਪੈ ਜਾਂਦਾ, ਤਹਿਸੀਲ ਵੀ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ। ਬਾਈ ਦੇ ਜੇ ਕਿਸੇ ਨੇ ਘਰ ਆਉਣਾ ਹੋਵੇ ਤੇ ਬਾਈ ਨੇੜੇ ਬਾਈ ਦੇ ਘਰ ਦੇ ਥਾਣਾ ਪੈ ਜਾਂਦਾ। ਬਾਕੀ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਹੀ ਆ। ਜੇ ਤੁਸੀਂ ਬਾਈ ਦੇ ਪਿੰਡ ਆ ਗਏ ਤੇ ਬਾਈ ਨੂੰ ਫੋਨ ਲਾ ਕੇ ਆ ਸਕਦੇ ਹੋ ਘਰੇ। ਤੇ ਕਿੰਨੇ ਨਗ ਵਿਕਾਊ ਹੈ ਜੀ ਆਪਣੇ ਕੋਲ?
ਤਿੰਨ ਨਗ ਆ ਬਾਈ।
ਤਿੰਨ ਨਗ ਵਿਕਾਊ ਆ। ਬਾਹਰ ਦਾ ਕੰਮ ਆ ਜੀ ਬਾਈ?
ਨਹੀਂ, ਵਪਾਰ ਨਹੀਂ ਬਾਈ, ਤੋਕੜ ਗੱਭਣ ਲੈ ਆਈਦਾ, ਤਿਆਰ ਕਰਕੇ ਵੇਚ ਲਈਦੀ ਆ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਤਿੰਨ ਨਗ ਆ। ਹਾਂਜੀ, ਦੱਸੋ ਕੀ ਡਿਟੇਲ ਆ ਜੀ?
ਇਹ ਬਾਈ ਤੀਜਾ ਸੂਆ ਸੂਣੀ ਆ ਗਾਂ ਤੇ ਪਿਛਲੇ ਸੂਏ ਦਾ ਪੰਦਰਾਂ ਲੀਟਰ ਦੁੱਧ ਸੀ ਤੇ ਪੰਦਰਾਂ ਦਿਨ ਕੱਚੀ ਆ।
ਠੀਕ ਹੋ ਜੀ। ਹਜੇ ਪੰਦਰਾਂ ਦਿਨਾਂ ਦੀ ਕੱਚੀ ਆ। ਪਿਛਲਾ ਸੂਆ, ਇਸ ਵਾਰੀ ਤੀਜਾ ਸੂਆ ਸੂਣੀ ਆ ਬਾਈ। ਪਿਛਲੇ ਸੂਏ ਪੰਦਰਾਂ ਲੀਟਰ ਦੁੱਧ ਸੀ। ਥਣ ਬੰਨੇ ਦੀ ਚੰਗੀ ਆ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੂੰਹ ਮੱਥਾ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦੀ ਬਾਈ ਜੀ। ਗਾਂ ਦੇ ਵੀਰੇ ਸਿੰਗ ਆ। ਬਾਕੀ ਤੁਸੀਂ ਤੋਰਾ ਦੇਖ ਹੀ ਸਕਦੇ ਹੋ ਬਾਈ। ਤੇ ਬਾਈ ਜੀ ਮੁੱਲ ਕੀ ਕਰਦੇ ਜੀ ਆਪਾਂ ਇਹਦਾ ਜੀ?
ਮੁੱਲ ਅਠੱਤੀ ਹਜ਼ਾਰ ਆ।
ਮੁੱਲ ਇਹਦਾ ਅਠੱਤੀ ਹਜ਼ਾਰ ਬਾਈ ਕਰਦੇ ਆ ਤੇ ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਨ ਤਾਨ ਕੀਤਾ।
ਠੀਕ ਹੋ ਜੀ। ਤੇ ਆਹ ਦੂਸਰੀ ਗਾਂ ਲਈ ਆ ਜਾਓ, ਇਹਦਾ ਕੀ ਆ ਜੀ ਡਿਟੇਲ ਆ ਜੀ?
ਇਹ ਬਾਈ ਤੀਜਾ ਸੂਆ ਇਹਨੇ ਸੂਣਾ, ਇਹ ਤਿਲ ਆ।
ਠੀਕ ਹੋ। ਆਪਾਂ ਬਈ ਹਮੇਸ਼ਾ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੀਜਾ ਸੂਆ ਵੈੜ ਨੇ ਸੂ ਗਾਂ ਨੇ ਸੂਣਾ ਤੇ ਇਹ ਬਈ ਤਿਲ ਆ। ਤੇ ਪਿਛਲੇ ਵੀ ਕਿੰਨਾ ਦੁੱਧ ਦਿੱਤਾ ਸੀਗਾ ਜੀ?
ਪਿਛਲੇ ਸੂਏ ਬਾਰਾਂ ਤੇਰਾਂ ਲੀਟਰ ਦੁੱਧ।
ਆਪਣੀ ਘਰ ਦੀ ਗਾਂ ਜੀ ਇਹ?
ਨਹੀਂ, ਲੈ ਕੇ ਆਂਦੀ ਸੀ
ਬਾਈ ਨੇ ਲੈ ਕੇ ਆਂਦੀ ਸੀਗੀ ਜੀ। ਜੋ ਤੁਸੀਂ ਲੈ ਕੇ ਆਂਦੀ ਸੀਗੀ ਕਿੰਨਾ ਕੁ ਦੁੱਧ ਚੋਇਆ ਜੀ?
ਬਾਈ, ਤੇਰਾਂ ਲੀਟਰ ਦੁੱਧ ਜੋ ਹੈ।
ਤੇਰਾਂ ਲੀਟਰ ਦੁੱਧ ਚੋਇਆ। ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਮਹੀਨਾ ਪਿਆ ਬਾਈ।
ਠੀਕ ਹੋ ਜੀ, ਤੁਸੀਂ ਗਾਂ ਦੇਖ ਸਕਦੇ ਹੋ।
ਇਹ ਮੂਹਰਲੇ ਥਣੋਂ ਬਹਿਣੀ ਵਾਲੇ ਪਾਸੋਂ ਤਿਲ।
ਠੀਕ ਹੋ ਜੀ। ਮੂਹਰਲੇ ਪਾਸਿਓਂ ਬਹਿਣੀ ਵਾਲੇ ਪਾਸਿਓਂ ਬਈ ਤਿਲ ਗਾਂ ਵੇਖ ਸਕਦੇ ਹੋ ਬਈ ਤੁਸੀਂ, ਬਾਡੀ ਬਣਤਰ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦਿਓ ਜੀ। ਬਾਕੀ ਥਣਾਂ 'ਚੋਂ ਦੁੱਧ ਬਈ ਸਹੀ ਆਉਂਦਾ ਜੀ?
ਹਾਂ ਬਾਈ, ਸਹੀ ਹੈ ਦੁੱਧ ਤਿੰਨਾਂ ਥਣਾਂ ਚ।
ਠੀਕ ਹੋ ਜੀ। ਅਜੇ ਮਹੀਨੇ ਦੀ ਕੱਚੀ ਗਾਂ ਬਾਈ, ਤਿਲ ਗਾਂ ਇਹ ਬਾਈ ਨੇ ਆਪ ਹੀ ਦੱਸਿਆ। ਕੋਸ਼ਿਸ਼ ਇਹ ਰਹਿੰਦੀ ਆ ਬਈ ਕਿਸੇ ਭਰਾ ਦਾ ਗੇੜਾ ਨਾ ਵੱਜੇ, ਬਾਅਦ 'ਚ ਲੋਕ ਮਤਲਬ ਇਤਰਾਜ਼ ਕਰਦੇ ਇਹ ਚੀਜ਼ ਦਾ। ਆਪਾਂ ਹਮੇਸ਼ਾ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ ਆ।
ਤੁਹਾਡੇ ਆਸ ਨਾਲ ਵੀ ਇਸ ਵਾਰੀ ਕਿੰਨਾ ਦੁੱਧ ਦੇ ਸਕਦੀ ਹੈ ਜੀ?
ਚੌਦਾਂ ਪੰਦਰਾਂ ਲੀਟਰ ਦੇ ਦੂਗੀ ਬਈ ਇਹ।
ਠੀਕ ਹੋ ਜੀ। ਤੇ ਆਪਾਂ ਮੁੱਲ ਕੀ ਕਰਦੇ ਹਾਂ ਜੀ?
ਇਹਦਾ ਪੱਚੀ ਹਜ਼ਾਰ।
ਪੱਚੀ ਹਜ਼ਾਰ ਮੁੱਲ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਨਤਾ।
ਠੀਕ ਹੋ ਜੀ। ਤੇ ਤੀਜਾ ਨਗ ਕੀ ਹੈ ਜੀ ਆਪਣਾ?
ਇਹ ਕੱਟਾ ਬਈ।
ਕੱਟਾ ਵਿਕਾਊਗਾ ਬਾਈ, ਨੀਲੀ ਰਾਵੀ ਦਾ ਬਾਈ। ਘਰ ਦਾ ਕੱਟਾ ਬਾਈ ਜੀ ਆਪਣੇ?
ਇਹ ਘਰ ਦਾ ਕੱਟਾ ਬਈ ਆਪਣਾ, ਗਿਆਰਾਂ ਮਹੀਨਿਆਂ ਦੀ ਉਮਰ ਹੈ ਇਹਦੀ।
ਠੀਕ, ਗਿਆਰਾਂ ਮਹੀਨੇ ਦੀ ਉਮਰ ਆ
ਹਾਂ, ਮਾਂ ਦਾ ਦੁੱਧ ਇਹਦਾ ਪੰਦਰਾਂ ਲੀਟਰ।
ਆਪਣੇ। ਜਿਹੜੀ ਇਹਦਾ ਮਾਂ ਵੀਰੇ ਆਪਣੇ ਘਰ ਦਾ ਰਵਾ ਹੀ ਇਹ?
ਹਾਂ, ਆਪਣੇ ਘਰ ਦਾ ਰਵਾ ਬਾਈ।
ਠੀਕ ਹੋ ਜੀ। ਤੇ ਸੀਮਨ ਕਿਹਦਾ ਜੀ ਇਹ?
ਇਹ ਸਰਕਾਰੀ ਸੀਮਨ ਭਰਾਇਆ ਸੀ ਬਈ।
ਹਾਂ, ਡਾਕਟਰ ਤੋਂ, ਸਰਕਾਰੀ ਹਸਪਤਾਲ ਆ, ਡਾਕਟਰ ਤੋਂ ਸਰਕਾਰੀ ਸੀਮਨ ਆ ਜੀ। ਮੂੰਹ ਮੱਥੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੂੰਹ ਕੱਟਾ ਦੇਖ ਸਕਦੇ ਹੋ, ਗਿਆਰਾਂ ਮਹੀਨਿਆਂ ਦਾ ਕੱਟਾ। ਤੇ ਮਾੜਾ ਤੋਰ ਕੇ ਵਿਖਾ ਦੇ ਵੀਰੇ। ਮੂੰਹ ਮੱਥੇ ਦਾ ਚੰਗਾ ਬਾਈ। ਜਿਹੜੇ ਨੀਲੀ ਰਾਵੀ ਨੂੰ ਪਸੰਦ ਕਰਦੇ ਲੋਕ ਜਾਂ ਨੀਲੀ ਰਾਵੀ ਨੂੰ ਚਾਹੁਣ ਵਾਲੇ ਲੋਕ ਆ, ਉਹ ਜ਼ਰੂਰ ਬਾਈ ਨਾਲ ਕੰਟੈਕਟ ਕਰਨ। ਕੀ ਮੁੱਲ ਕਰਦੇ ਆ ਵੀਰ ਕੱਟੇ ਦਾ?
ਕੱਟੇ ਦਾ ਬਈ ਉੱਨੀ ਹਜ਼ਾਰ ਰੁਪਈਆ।
ਉੱਨੀ ਹਜ਼ਾਰ ਰੁਪਇਆ ਬਾਈ ਕੱਟੇ ਦਾ ਮੁੱਲ ਕਰਦੇ। ਇਹਦੀ ਮਾਂ ਹੇਠਾਂ ਕਿੰਨਾ ਦੁੱਧ ਸੀਗਾ ਜੀ?
ਪੰਦਰਾਂ ਲੀਟਰ ਦੁੱਧ।
ਪੰਦਰਾਂ ਲੀਟਰ ਦੁੱਧ ਆ। ਉਹ ਘਰੇ ਹੀ ਹੈ ਜੀ ਇਸ ਟਾਈਮ ਆਪਣੇ?
ਹਾਂ, ਘਰੇ ਹੀ ਆਪਣਾ ਬਈ।
ਠੀਕ ਹੋ ਜੀ। ਉਹ ਦਿਖ ਰਹੀ ਹੋਊਗੀ ਬਈ ਤੁਹਾਨੂੰ ਕੈਮਰੇ 'ਚ, ਉਹ ਇਹਦੀ ਮਾਂ। ਤੇ ਉੱਨੀ ਹਜ਼ਾਰ ਰੁਪਇਆ ਬਾਈ ਇਹਦਾ ਮੁੱਲ ਕਰਦੇ ਆ ਤੇ ਮਾਣ ਕੀਤਾ ਜਾਊਗਾ ਬਾਈ ਜੀ।
ਹਾਂ, ਮਾਨਤਾ।
ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਇਕਿਆਸੀ ਚਾਰ ਇਕਾਹਠ ਬਾਹਠ ਪੰਜ ਸੱਤ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਇਕਿਆਸੀ ਚਾਰ ਇਕਾਹਠ ਬਾਹਠ ਪੰਜ ਸੱਤ।
ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਜਾਨਵਰਾਂ 'ਚੋਂ, ਪਸ਼ੂਆਂ 'ਚੋਂ ਕੋਈ ਪਸ਼ੂ ਪਸੰਦ ਹੋਵੇ, ਕੋਈ ਵੈੜ ਗਾਂ ਪਸੰਦ ਹੋਵੇ ਜਾਂ ਕੱਟਾ ਪਸੰਦ ਹੋਵੇ, ਤੇ ਬਾਈ ਨਾਲ ਜ਼ਰੂਰ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।